ਬੰਦਿਆਂ ਨੇ ਇਦਾਂ ਦੁਨੀਆ ਡਰਾਈ, ਬਾਬਿਆਂ ਵੀ ਡਰਾਈ ਆ। ਉਹ ਅੱਗੇ ਤੈਨੂੰ ਜਮਾਂ ਦੀ ਮਾਰ ਪੈਣੀ, ਨਾਮ ਜਪ ਲਾ। ਉਹ ਇਹ ਨਹੀਂ ਕਹਿੰਦੇ ਵੀ ਜਮਾਂ ਦੀ ਮਾਰ ਪੈ ਰਹੀ ਆ, ਉਹ ਕਹਿੰਦੇ ਅੱਗੇ ਪੈਣੀ ਆ। ਉਹ ਇਦਾਂ ਪੇਸ਼ ਕਰਦੇ ਜਿਵੇਂ ਅੱਗੇ ਵੇਖ ਕੇ ਆਏ ਹੁੰਦੇ ਆ। ਇਦਾਂ ਅੱਗੇ ਵੇਖ ਕੇ ਫੇਰ ਆਣ ਕੇ ਦੱਸਣ ਆਏ ਇੱਥੇ। ਮੈਂ ਇਦਾਂ ਕਲਕੱਤੇ ਕਥਾ ਕਰਨ ਗਿਆ, ਉੱਥੇ ਇੱਕ ਨੌਜਵਾਨ ਮੈਨੂੰ ਮਿਲਿਆ, ਕਹਿੰਦਾ ਵੀਰ ਜੀ ਮਰਨ ਤੋਂ ਬਾਅਦ ਕੀ ਹੁੰਦਾ? ਮੈਂ ਕਿਹਾ ਮੈਂ ਕਿਹੜਾ ਮਰਿਆ ਜੀ, ਵੀ ਤੇਰੇ ਸਾਹਮਣੇ ਬੈਠਾ ਮੈਂ, ਵੀ ਜੇ ਮਰੂੰਗਾ, ਜੇ ਮੈਂ ਵਾਪਸ ਆ ਗਿਆ ਤੈਨੂੰ ਦੱਸੂ ਜ਼ਰੂਰ ਅੱਗੇ ਕੀ ਹੁੰਦਾ। ਵੀ ਪੁੱਠੇ ਸਵਾਲ ਸਾਡੇ। ਮੈਨੂੰ ਪਤਾ ਮਰਨ ਤੋਂ ਬਾਅਦ ਕੀ ਹੁੰਦਾ। ਹੁਣ ਭੂਆ ਪਿੰਡ ਗਿਆ ਹੋਵੇ, ਮਾਸੀ ਪਿੰਡ ਗਿਆ ਹੋਵੇ, ਬੰਦਾ ਪੁੱਛੇ ਵੀ ਉੱਥੇ ਕੀ ਹੁੰਦਾ, ਮੈਂ ਕਹਾਂ ਉੱਥੇ ਛੱਲੀਆਂ ਬੜੀਆਂ ਹੁੰਦੀਆਂ, ਉੱਥੇ ਗੰਨੇ ਬੜੇ ਹੁੰਦੇ ਆ। ਹੁਣ ਮੈਂ ਤੁਹਾਡੇ ਤਲਵੰਡੀ ਮੱਲੀਆਂ ਆਇਆ, ਮੈਨੂੰ ਕੋਈ ਪੁੱਛੂਗਾ ਜੀ ਲੁਧਿਆਣੇ ਵੀ ਵਾਪਸ ਜਾ ਕੇ ਉੱਥੇ ਕੀ ਹੋਇਆ, ਮੈਂ ਦੱਸੂਗਾ ਨਾ ਕੁਝ ਨਾ ਕੁਝ। ਹੁਣ ਜਿੱਥੋਂ ਬੰਦਾ ਆਇਆ ਨਹੀਂ, ਆਪੇ ਫੂਕਿਆ, ਆਪੇ ਉਹਨੂੰ ਕੁੱਜੇ 'ਚ ਪਾ ਕੇ ਆਪੇ ਰੋੜ ਆਏ, ਤੇ ਫਿਰ ਪੁੱਛੀ ਜਾਂਦੇ ਅੱਗੇ ਕੀ ਹੁੰਦਾ। ਜਦੋਂ ਅੱਜ ਤੱਕ ਕੋਈ ਬੰਦਾ ਮਰ ਕੇ ਤੁਹਾਨੂੰ ਦੱਸਣ ਆਇਆ, ਆ ਜਿੰਨੀਆਂ ਗੱਪ ਕਹਾਣੀਆਂ ਮਰਨ ਲੱਗਾ ਦਾ ਅੰਗੂਠਾ ਲਿਆ, ਇਦਾਂ ਦੀਆਂ ਬਾਬਿਆਂ ਨਾਲ ਕਹਾਣੀਆਂ ਜੋੜੀਆਂ ਵੀ ਮਹਾਂਪੁਰਖਾਂ ਦੀ ਮਾਤਾ, ਪਤਾ ਹੀ ਹੈ ਤੁਹਾਨੂੰ ਕਿਹੜੇ ਬਾਬੇ ਨੇ ਜੋੜੀ ਹੈ। ਹੁਣ ਮੁੜ ਕੇ ਆਂਦੇ ਵੀ ਇਹ ਬਾਬਿਆਂ ਬਾਰੇ ਬੋਲਦਾ ਮੇਰੇ ਬਾਰੇ, ਫਿਰ ਪਰਚੇ ਕਰਾਉਣ ਤੁਰਦੇ। ਗੱਲਾਂ ਦਾ ਜਵਾਬ ਹੈ ਨਹੀਂ ਸਾਡੇ ਕੋਲ, ਪਰਚਿਆਂ ਵਾਲੇ ਬਣੇ ਤੁਰਦੇ। ਭਾਈਜਾਨ ਵਾਹਣ ਇੱਕੋ ਜਿਹੀ ਹੈ, ਫਿਰ ਕੋਈ ਗੱਲ ਨਹੀਂ। ਹੁਣ ਕਹਿੰਦੇ ਬਾਬਾ ਮਹਾਂਪੁਰਖਾਂ ਦੀ ਮਾਤਾ ਚੜ੍ਹਾਈ ਕਰ ਗਈ, ਉਹਨੇ ਅੰਮ੍ਰਿਤ ਨਹੀਂ ਸੀ ਛਕਿਆ, ਉਹ ਰੱਬ ਕੋ ਗਈ ਉੱਤੇ, ਤੇ ਰੱਬ ਨੇ ਕਿਤੇ ਵੀ ਉੱਤੇ ਧਰਮਰਾਜ ਦੇ ਟੈਨਸ਼ਨ 'ਚ ਹੋ ਗਿਆ। ਉਹ ਕਹਿੰਦਾ ਵੀ ਹੁਣ ਮੈਂ ਤੈਨੂੰ ਸਵਰਗ 'ਚ ਘੱਲ ਨਹੀਂ ਸਕਦਾ, ਤੂੰ ਅੰਮ੍ਰਿਤ ਨਹੀਂ ਛਕਿਆ, ਤੇ ਨਰਕ ਵਿੱਚ ਤੈਨੂੰ ਮੈਂ ਤਾਂ ਨਹੀਂ ਘੱਲ ਸਕਦਾ, ਤੂੰ ਮਹਾਂਪੁਰਖਾਂ ਦੀ ਮਾਂ ਵਾ। ਮਤਲਬ ਇਹ ਇਹ ਜਿਹੜੇ ਬੰਦੇ ਆ, ਇਹ ਜਿਹੜੇ ਬਾਬੇ ਆ, ਇਹ ਰੱਬ ਨੂੰ ਵੀ, ਧਰਮਰਾਜ ਨੂੰ ਵੀ ਟੈਨਸ਼ਨ 'ਚ ਪਾ ਦਿੰਦੇ ਆ। ਸੋਚ ਕੇ ਵੇਖੋ ਤੁਸੀਂ। ਉਹ ਕਹਿੰਦੇ ਫਿਰ ਕੀ ਹੋਇਆ? ਉਹਨੇ ਕਿਹਾ ਚਲੋ ਤੇਰਾ ਲਿਹਾਜ਼ ਕਰਦੇ ਆਂ ਵੀ ਤੂੰ ਵਾਪਸ ਚੱਲ ਜਾ, ਜਿਹੜੇ ਪਲੇਨ ਤੇ ਚੜ੍ਹ ਕੇ ਆਈ ਉਸ ਉਸੇ ਪਲੇਨ ਨੂੰ ਫਿਰ ਬਾਹਰ। ਕਈ ਵਾਰੀ ਬੰਦੇ ਕਿਹਾ ਕਈਆਂ ਨੂੰ ਡਿਪੋਰਟ ਕਰ ਦਿੰਦੇ, ਜਿਵੇਂ ਏਅਰਪੋਰਟ ਤੇ ਉਤਰਨ ਨਹੀਂ ਦਿੰਦੇ। ਉਹ ਕਹਿੰਦੇ ਇੱਥੇ ਜਿਹੜੇ ਪਲੇਨ ਤੇ ਆਇਆ ਉੱਥੇ ਘੰਟਾ ਦੋ ਘੰਟੇ ਬਿਠਾ ਕੇ ਕਹਿੰਦੇ ਇਸੇ ਪਲੇਨ ਤੇ ਹੁਣ ਤੈਨੂੰ ਵਾਪਸ ਘੱਲਣਾ। ਇੰਨਾ ਕੁ ਤੇਰਾ ਲਿਹਾਜ਼ ਕਰਦੇ ਨੇ ਵੀ ਜਿਹੜੇ ਪਲੇਨ ਤੇ ਮਾਈ ਤੂੰ ਆਈ ਆ, ਹਾਂ ਵੀ ਥੋੜਾ ਬਹੁਤਾ ਪਾਇਲਟ ਚਾਹ ਪਾਣੀ ਛਕ ਲੈਣ, ਵੀ ਨਹਾ ਨੂਹ ਲੈਣ, ਸ਼ਾਵਰ ਲੈ ਲੈਣ, ਤੇ ਮੁੜ ਕੇ ਉਹ ਉਸੇ ਹੀ ਪਲੇਨ ਤੇ ਤੈਨੂੰ ਵਾਪਸ ਘੱਲ ਦਿੰਦੇ। ਹੁਣ ਮੈਂ ਨਾਂ ਨਹੀਂ ਲਿਆ ਕੇ ਮਹਾਂਪੁਰਖ ਦਾ, ਉਹ ਜਿੱਥੇ ਗਿੱਟੇ ਲੱਗਣੀ ਆਪੇ ਲੱਗ ਜਾਣੀ ਹੈ, ਸਵੇਰ ਤੱਕ ਪਿੱਟ ਸਿਆਪਾ ਉਹਨਾਂ ਪਾ ਦੇਣਾ। ਤੁਹਾਨੂੰ ਪ੍ਰਬੰਧਕਾਂ ਨੂੰ ਫੋਨ ਆ ਜਾਏਗਾ ਵੀ ਇਹੋ ਜਿਹਾ ਪ੍ਰਚਾਰ ਦੁਬਾਰਾ ਪਿੰਡ 'ਚ ਨਹੀਂ ਬਣਨਾ ਚਾਹੀਦਾ। ਇਹੋ ਕੁਝ ਹੀ ਹੋਰ ਪੱਲੇ ਤੇ ਕੱਖ ਨਹੀਂ ਹੈਗਾ ਵੀ ਤੁਸੀਂ ਆਪਣੀਆਂ ਗੱਪ ਕਹਾਣੀਆਂ ਸੁਣਾਈ ਜਾਓ, ਅਸੀਂ ਚੀਰ ਫਾੜ ਵੀ ਨਾ ਕਰੀਏ, ਅਸੀਂ ਮੁਲਾਹਜ਼ਾ ਵੀ ਨਾ ਕਰੀਏ ਉਹਦਾ, ਹੁਣ ਅਸੀਂ ਇਹਦਾ ਪੋਸਟਮਾਰਟਮ ਵੀ ਨਾ ਕਰੀਏ, ਹੁਣ ਕਰਾਂਗੇ ਅਸੀਂ ਤੇ ਪੂਰੇ ਜਦੋਂ ਤੱਕ ਸਾਹ ਚੱਲਦੇ ਆ। ਉਹ ਕਹਿੰਦੇ ਰੱਬ ਨੇ ਫਿਰ ਧਰਮਰਾਜ ਨੇ ਕਿਹਾ ਵੀ ਚੱਲ ਪਾਇਲਟ ਦੀ ਡਿਊਟੀ ਲਾਈ ਵੀ ਤੁਸੀਂ ਹੁਣ ਸਾਰੇ ਸਟਾਫ ਨੂੰ ਕਿਹਾ ਵੀ ਹੁਣ ਇਹਨੂੰ ਮਾਈ ਨੂੰ ਫੇਰ ਵਾਪਸ ਲੈ ਕੇ ਜਾਓ। ਫਿਰ ਜਹਾਜ਼ ਉੱਥੋਂ ਫੇਰ ਵਾਪਸ ਆਇਆ। ਇੱਧਰ ਵੀ ਥੋੜਾ ਟਾਈਮ ਹੋਊਗਾ ਵੀ ਉਡੀਕਦੇ ਹੋਣੇ ਕਿਸੇ ਨੂੰ, ਭੂਆ ਮਾਸੀ ਨੂੰ ਦੂਰੋਂ ਬਾਬੇ ਕਹਿੰਦੇ ਸਿਵਿਆਂ 'ਚ ਲੈ ਕੇ ਅੰਗੂਠਾ ਲਿਆ ਮਾਈ ਦਾ ਏਦਾਂ।
ਏਦਾਂ ਮਾਈ ਦਾ ਅੰਗੂਠਾ ਲਿਆ। ਹੁਣ ਕਈਆਂ ਮਾਵਾਂ ਸੋਚਣਾ ਸਾਡੇ ਨਾਲ ਵੀ ਏਦਾਂ ਹੋਊ, ਤੁਹਾਡੇ ਨਾਲ ਨਹੀਂ ਹੋਣਾ, ਕਿਉਂਕਿ ਆਪਣੇ ਕਿਹੜੇ ਬੱਚੇ ਮਹਾਂਪੁਰਖ ਹੈ ਤੇ ਮਹਾਂਪੁਰਖਾਂ ਤੇ ਰਿਆਇਤ ਆ। ਆਪਣੇ ਨਾਲ ਆਪਣੇ ਨਾਲ ਮਾਤਾਵਾਂ ਕਦੀ ਨਹੀਂ ਹੋਣਾ ਆਪਣੇ ਨਾਲ, ਇਹ ਤੇ ਮਹਾਂਪੁਰਖਾਂ ਦੀਆਂ ਮਾਈਆਂ ਵਾਸਤੇ ਹੁੰਦਾ। ਗੱਲ ਕਦੀ ਗੱਪ ਕਹਾਣੀਆਂ, ਇਹ ਕੋਈ ਵੇਖਣ ਆਇਆ, ਉਹ ਅੰਗੂਠਾ ਲਿਆ ਏਦਾਂ, ਕਹਿੰਦੇ ਕੀ ਹੋਇਆ? ਦੇ ਮਾਈ ਦਾ ਅੰਗੂਠਾ ਲਿਆ। ਅੱਛਾ, ਇਹ ਥੋੜੇ ਬਹੁਤੇ ਲੱਕੜਾਂ ਰੱਖੀਆਂ ਹੋਣਗੀਆਂ, ਮਾਈ ਨੂੰ ਥੱਲਿਓਂ ਕੱਢਿਆ ਲੱਕੜਾਂ ਚੋਂ, ਉੱਠ ਕੇ ਬਹਿ ਗਈ ਮਾਈ। ਲੈ ਮਾਈ ਤੇ ਜਿਉਂਦੀ ਹੋ ਗਈ। ਉਹ ਗਾੜੀ ਆਉਂਦੀ ਜਿਉਂਦੀ ਜਾਂਦੀ ਕੋਈ ਨਾ ਹੋਈ, ਮੈਂ ਮੈਂ ਤਾਂ ਅੰਮ੍ਰਿਤ ਛਕਣ ਆਈ ਹਾਂ। ਹੁਣ ਮਾਈ ਨੂੰ ਅੰਮ੍ਰਿਤ ਛਕਾਉਣ ਲੱਗ ਪਏ। ਹੁਣ ਆਹ ਕਥਾ ਹੈ, ਬਾਬੇ ਦੂਜੇ ਤਰੀਕੇ ਨਾਲ ਸੁਣਦੇ, ਮੈਂ ਦੂਜੇ ਤਰੀਕੇ ਨਾਲ ਸੁਣਾਤੀ। ਹੁਣ ਉਹਨੂੰ ਅੰਮ੍ਰਿਤ ਛਕਾਇਆ ਮਾਈ ਨੂੰ, ਕੀ ਕਿੱਦਾਂ ਛਕਾਇਆ ਉਹ ਭਲਾ ਇਹਦਾ ਅੰਮ੍ਰਿਤ ਛਕਾਇਆ, ਫਿਰ ਅੱਖਾਂ ਛੱਟੇ ਮਾਰੇ, ਮਾਈ ਅੱਜ ਤੋਂ ਬਾਅਦ ਪਰਾਇਆ ਰੂਪ ਨਹੀਂ ਤੱਕਣਾ। ਉਹ ਆਂਦੀ ਮੈਂ ਤਾਂ ਮਰ ਹੀ ਜਾਣਾ। ਫੇਰ ਕਹਿ ਦੇਣਗੇ ਅੱਜ ਤੋਂ ਬਾਅਦ ਕੇ ਮੜੀ ਤੇ ਮੱਥਾ ਟੇਕਣਾ। ਹੁਣ ਉਹਨੇ ਮਰ ਹੀ ਜਾਣਾ, ਹੁਣ ਵਿਚਾਰੀ ਨੇ ਮੱਥਾ ਕਿੱਥੇ ਟੇਕਣਾ? ਹੁਣ ਸਾਰੀਆਂ ਉਹਨੂੰ ਰਹਿਤਾਂ ਕਰੈਤਾਂ ਦੱਸੀਆਂ ਹੋਣਗੀਆਂ ਨਾ ਮਾਈ ਨੂੰ, ਸਾਰਾ ਕੁਝ ਦੱਸਿਆ ਉਹ ਮਾਈ ਨੂੰ। ਫਿਰ ਕਹਿੰਦੇ ਅੰਮ੍ਰਿਤ ਜ਼ਿਆਦਾ ਤਿਆਰ ਹੋ ਗਿਆ, ਮਾਈ ਅੰਮ੍ਰਿਤ ਜ਼ਿਆਦਾ ਤਿਆਰ ਕਰ ਬੈਠੇ, ਮਾਈ ਇੱਕੋ ਸੀ, ਉਹਨੂੰ ਛਕਾਤਾ, ਮਾਈ ਨਾਲ ਹੀ ਚੜਾਣ ਚੜਾਈ ਕਰ ਗਈ। ਫੇਰ ਉਸੇ ਤਰੀਕੇ ਨਾਲ ਉਸੇ ਉਹ ਪਾਇਲਟ ਫੇਰ ਜਹਾਜ਼ ਲੈ ਕੇ ਚਰ ਤਾਂ ਚਲੋ ਧਰਮਰਾਜ ਨੇ ਥੋੜਾ ਜਿਹਾ ਪਾਇਲਟਾਂ ਨੂੰ ਜਲ ਪਾਣੀ ਛਕਾਤਾ ਸੀ, ਇੱਧਰ ਇਹਨਾਂ ਕਿੱਥੋਂ ਛਕਾਉਣਾ ਸੀ, ਤੇ ਪਹਿਲਾਂ ਰੋਣ ਕਰਲਾਉਣ ਡਿਆ ਸੀ। ਉਹ ਫੇਰ ਲੈ ਕੇ ਜਹਾਜ਼ ਉਧਰ ਨੂੰ ਤੁਰ ਪਏ। ਕਹਿੰਦੇ ਫਿਰ ਉਹ ਅੰਮ੍ਰਿਤ ਜ਼ਿਆਦਾ ਵੱਧ ਗਿਆ, ਉਹ ਫਿਰ ਖਾਲਿਆਂ 'ਚ ਇੱਧਰ ਉੱਧਰ, ਫਿਰ ਇਹ ਉਹ ਅੰਮ੍ਰਿਤ। ਇਹ ਹੁਣ ਤੁਸੀਂ ਪੁੱਛ ਹੀ ਲਿਓ ਵੀ ਕਿਹੜੇ ਮਹਾਂਪੁਰਖ ਦੀ ਗੱਲ ਹੈ, ਤੁਹਾਨੂੰ ਪਤਾ ਹੀ ਹੈ ਸਾਰੇ ਵੀ ਕਿਹੜੇ ਮਹਾਂਪੁਰਖਾਂ ਦੀ ਮਾਈ ਨੂੰ ਫਿਰ ਦੁਬਾਰਾ ਇੱਥੇ ਧਰਤੀ ਤੇ ਫਿਰ ਆਇਆ। ਬੜੀ ਦੇਰ ਗੱਪ ਕਹਾਣੀਆਂ ਬਾਬਿਆਂ ਦੀਆਂ ਇਹਨਾਂ ਨੇ ਲੋਕਾਂ ਨੂੰ ਸੁਣਾ ਛੱਡੀਆਂ। ਮਜ਼ਾਲ ਆ ਕਿਤੇ ਜਥੇਦਾਰਾਂ ਦੀ ਇਹਨਾਂ ਸਾਧਾਂ ਬਾਰੇ ਜ਼ਬਾਨ ਖੁੱਲਦੀ ਹੋਵੇ। ਸਗੋਂ ਉਲਟਾ ਕਹਿੰਦੇ ਆ, ਇਹ ਜੀ ਫਲਾਣਿਆਂ ਮਹਾਂਪੁਰਖਾਂ ਨੂੰ ਚੈਲੰਜ ਕਰ ਰਹੇ ਵੀ ਤੁਹਾਡੇ ਮਾਸੀ ਦੇ ਪੁੱਤ ਲੱਗਦੇ ਨੇ, ਸਿੱਖਾਂ ਦੀ ਕੌਮ ਦੀ ਸਿੱਖੀ ਦੀ ਜੜੀ ਤੇਲ ਦੇਣ ਵਾਲੇ ਲੋਕ ਨੇ, ਸਿੱਖਾਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਦੰਦੀਆਂ ਚੜਾਉਣ ਵਾਲੇ ਲੋਕ ਇਹ ਨੇ, ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੇ ਜਿਹੜੇ ਸਿੱਖ ਨੇ ਉਹਨਾਂ ਦੇ ਹੱਥਾਂ 'ਚ ਸਿਮਰਨੇ ਫੜਾਉਣ ਵਾਲੇ ਇਹ ਲੋਕ ਨੇ, ਜਿਨ੍ਹਾਂ ਦੀ ਇੱਕ ਖੰਗੂਰੇ ਤੋਂ ਕਾਬਲ ਕੰਧਾਰ ਤੱਕ ਆਵਾਜ਼ ਜਾਂਦੀ ਸੀ, ਧਰਤੀ ਪੁੱਟ ਕੇ ਭੂਰਿਆਂ 'ਚ ਬਿਠਾਉਣ ਵਾਲੇ ਲੋਕ ਇਹ ਨੇ। ਇਹ ਸਾਡੇ ਹੇ ਜਾਗਦਾ ਜੀ, ਇਹ ਸਾਡੇ ਆਪਣੇ ਹੈ ਜੀ, ਇਹ ਤੇ ਇਹਦੇ ਬੜੇ ਪੰਥ ਦੀ ਬੜੀ ਵੱਡੀ ਸੇਵਾ ਕੀਤੀ ਹੈ। ਇੱਕ ਲੀਡਰ ਦਾ ਝੁੱਡੂ ਜਿਹੇ ਦਾ ਬਿਆਨ ਆਇਆ ਜੀ ਅਖਬਾਰ 'ਚੋਂ, ਕਹਿੰਦਾ ਆਹ ਜਿਹੜੇ ਖੈਰ ਨਾਂ ਲੈ ਦੇਵਾਂ ਵੀ ਇਹ ਜਿਹੜੇ ਨਾਨਕਸਰ ਵਾਲੇ ਆ ਜੀ, ਇਹ ਇਹਨਾਂ ਨੂੰ ਡੇਰੇ ਨਾ ਕਹੋ ਤੁਸੀਂ। ਦੱਸੋ ਜੀ ਹੁਣ ਕੀ ਕਹੋ ਜੀ, ਹੁਣ ਤੁਸੀਂ ਰੱਬ ਆਪੇ ਜਾਣੇ। ਹੁਣ ਸੋਚ ਕੇ ਵੇਖੋ ਤੁਸੀਂ ਕਿੱਥੋਂ ਕੌਮ ਤੁਸੀਂ ਤੇ ਕਿੱਥੇ ਲਿਆ ਕੇ ਸਾਡੀ ਖਿਲਾਰ ਦਿੱਤੀ ਹੈ ਵੀ ਇਹਨਾਂ ਨੂੰ ਤੁਸੀਂ ਡੇਰੇਦਾਰ ਨਾ ਕਹੋ ਜੀ। ਕੀ ਕਹੋਗੇ ਤੁਸੀਂ ਹੁਣ ਵੀ ਦੱਸੋ? ਦੂਜੇ ਡੇਰੇਦਾਰ ਜਿਹੜੇ ਪਿੰਡਾਂ 'ਚ ਬੈਠੇ ਉਹ ਕਹਿਣਗੇ ਜੀ ਦੱਸੋ ਹਾਏ ਵੀ ਸਾਡਾ ਤੁਸੀਂ ਗੁਰੂ ਸਾਹਿਬ ਨੇ ਕਿੱਥੇ ਲਿਆ ਕੇ ਸਾਡੀ ਵਿਚਾਰ ਖੜੀ ਕੀਤੀ ਤੇ ਕਿੱਥੋਂ ਲਿਆ ਕੇ ਅਸੀਂ ਕਿੱਥੇ ਖੜਾ ਕਰ ਦਿੱਤਾ।
ਅਸੀਂ ਗੁਰਮਤਿ ਦੀਆਂ ਵਿਚਾਰਾਂ ਤੋਂ ਆਪਣੇ ਆਪ ਨੂੰ ਪਾਸੇ ਕਰਕੇ ਬੈਠ ਗਏ। ਗੁਰਬਾਣੀ ਪੜ੍ਹਨੀ, ਵਿਚਾਰਨੀ, ਸਿਧਾਂਤ ਜਿਹੜਾ ਸਿੱਖੀ ਦਾ ਸੀ, ਉਹ ਮਨਫੀ ਕਰਕੇ ਬੈਠ ਗਏ ਅਸੀਂ। ਲੋੜ ਸੀ ਸਾਨੂੰ ਗੁਰਮਤਿ ਦੀ, ਜਿਹੜਾ ਦੀਵਾ ਬਾਲਣਾ ਸੀ ਉਹ ਨਹੀਂ ਬਾਲਿਆ। ਅਸੀਂ ਮੱਠੀਆਂ ਤੇ ਕਬਰਾਂ ਤੇ ਦੇਸੀ ਘਿਓ ਦੇ ਤੇ ਸਰੋਂ ਦੇ ਦੀਵੇ ਜਗਾ ਕੇ ਤੇ ਆਪਣੇ ਘਰਾਂ ਨੂੰ ਮੋੜ ਆਏ। ਦੀਵਾ ਜਗਾਓ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਨ ਸੋਕਿਆ ਚੂਕਾ ਜਮ ਸਿਓ ਮੇਲ। ਜਮਾਂ ਨਾਲੋਂ ਨਾਤਾ ਟੁੱਟ ਗਿਆ। ਕਿਹੜੇ ਜਮ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਜਿਹੜੇ ਜਮ ਨੇ, ਇਹ ਜਿਹੜੇ ਬੰਦੇ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਕਿਸੇ ਨੂੰ ਕਾਮ ਵਾਸ਼ਨਾਵਾਂ ਤੰਗ ਕਰਦੀਆਂ, ਕਿਸੇ ਨੂੰ ਲੋਭ ਤੰਗ ਕਰਦਾ, ਕਿਸੇ ਨੂੰ ਲਾਲਚ ਕਰਦਾ। ਇਹ ਤੰਗ ਬੰਦੇ ਨੂੰ ਪਰੇਸ਼ਾਨ ਕਰਦੇ ਆ। ਇਸੇ ਪਾਤਸ਼ਾਹ ਜੀ ਕਹਿੰਦੇ ਨੇ, ਦੀਵਾ ਮੇਰਾ।